ਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਪਿਆਰ ਕਰਨ ਵਾਲੇ ਅਨੰਨ ਪਿਆਰੇ ਸਿੱਖ ਹੋਏ ਹਨ, ਪਰ ਜਿੰਨਾ ਪਿਆਰ ਉਹਨਾਂ ਨੂੰ ਰਾਏ ਬੁਲਾਰ ਸਾਹਿਬ ਜੀ ਨੇ ਕੀਤਾ ਤੇ ਕਿਵੇਂ ਮਹਾਰਾਜ ਜੀ ਨੂੰ ਉਹਨਾਂ ਨੇ ਜਾਣਿਆ ਕਿ ਨਿਰੰਕਾਰ ਦਾ ਸਰੂਪ ਹਨ, ਉਹਨਾਂ ਦੀ ਜਨਮ ਸਾਖੀ ਵਿੱਚ ਬਹੁਤ ਸਾਰੀਆਂ ਕਥਾਵਾਂ ਆਉਂਦੀਆਂ ਨੇ ਜੀ। ਆਓ ਆਪਾਂ ਰਾਏ ਬੁਲਾਰ ਸਾਹਿਬ ਜੀ ਦੀ ਕਥਾ ਸਰਵਣ ਕਰੀਏ, ਇਹ ਵੀ ਜਾਣੀਏ ਕਿਤਨਾ ਕੁ ਮਹਾਰਾਜ ਜੀ ਦੇ ਪਿਆਰ ਵਿੱਚ ਆ ਕੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਉਹ ਨਜ਼ਰਾਨੇ ਜਿਹੜੇ ਭੇਟ ਕੀਤੇ ਉਹ ਕਿਹੜੇ-ਕਿਹੜੇ ਸਨ। ਗੁਰੂ ਨਾਨਕ ਸਾਹਿਬ ਜੀ ਦੀਆਂ ਜਦੋਂ ਯਾਤਰਾਵਾਂ ਦਾ ਦੌਰ ਆਰੰਭ ਹੋਇਆ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ ਦੇਸ਼, ਭਾਈ ਮਰਦਾਨਾ ਜੀ ਦਾ ਸੰਗ ਜਦੋਂ ਵਰ੍ਹਿਆਂ ਬਾਅਦ ਪਰਤਿਆ, ਐਮਨਾਬਾਦ ਭਾਈ ਲਾਲੋ ਜੀ ਦੇ ਘਰੇ ਵਿਸ਼ਰਾਮ ਕੀਤਾ। ਮਹਾਰਾਜ ਨੇ ਫੈਸਲਾ ਕੀਤਾ ਕਿ ਖੁਦ ਭਾਈ ਲਾਲੋ ਜੀ ਪਾਸ ਟਿਕਣਗੇ ਤੇ ਮਰਦਾਨਾ ਜੀ ਤਲਵੰਡੀ ਜਾ ਕੇ ਪਰਿਵਾਰ ਦਾ, ਜੀਆਂ ਦਾ, ਉਹ ਖੈਰ ਸੁੱਖ ਦਾ ਪਤਾ ਲੈ ਕੇ ਆਉਣਗੇ। ਭਾਈ ਮਰਦਾਨਾ ਜੀ ਉਹਨਾਂ ਨੂੰ ਜਦੋਂ ਹੁਕਮ ਹੋਇਆ, ਸੱਤ ਬਚਨ ਕਹਿ ਕੇ ਤਲਵੰਡੀ ਆਏ ਆ। ਪਿੰਡ ਆ ਕੇ ਬਾਬਾ ਜੀ ਦੇ ਘਰੇ ਗਏ ਆ। ਮਾਪਿਆਂ ਨੇ ਪੁੱਤਰ ਦੀ ਖੈਰ ਸੁੱਖ ਪੁੱਛੀ ਆ, ਉੱਤਰ ਦਿੱਤਾ ਕਿ ਸਭ ਠੀਕ ਹੈ। ਇਹ ਸਾਖੀ ਦੇ ਸ਼ਬਦ ਹਨ ਗੁਰੂ ਪਿਆਰਿਓ। ਪਿਤਾ ਜੀ ਨੇ ਕਿਹਾ, ਦਿਓ ਮਰਦਾਨਿਆਂ ਨਾਨਕ ਦੀਆਂ ਖਬਰਾਂ। ਭਾਈ ਮਰਦਾਨਾ ਜੀ ਨੇ ਕਿਹਾ, ਜੀ ਗਿਣਤੀ ਕੋਈ ਨਹੀਂ ਸਿਫਤਾਂ ਦੀ, ਤੁਸਾਂ ਦੇ ਘਰ ਚੰਦ ਸੂਰਜ ਅਰ ਕ੍ਰਿਸ਼ਨ ਨੇ ਜਨਮ ਲਿਆ ਹੈ। ਮਹਿਤਾ ਜੀ ਤੁਸੀਂ ਮੰਗਲ ਗਾਓ। ਪਿਤਾ ਜੀ ਬੋਲੇ, ਸੁਣ ਲਓ ਇਹਦੀਆਂ ਗੱਲਾਂ, ਆਖਦਾ ਹੈ ਚੰਦ ਸੂਰਜ ਜਨਮਿਆ ਹੈ, ਜਿਹਨੇ ਮੇਰਾ ਨਾਮ ਹੀ ਡੋਬ ਦਿੱਤਾ, ਉਹਨੂੰ ਇਹ ਚੰਦ ਤੇ ਸੂਰਜ ਆਖੀ ਜਾਂਦਾ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਜਜਮਾਨ ਤੁਸਾਨੂੰ ਇਹੋ ਖਬਰ, ਉਸ ਨੂੰ ਸਾਰੀ ਪੈਦਾਇਸ਼ ਦੀ ਖਬਰ ਹੈ। ਗੁਰੂ ਨਾਨਕ ਸਾਹਿਬ ਭਾਵ ਜਾਣਦੇ ਆ ਕਿੱਥੇ ਕਿੱਥੇ ਕੀ ਕੀ ਹੋ ਰਿਹਾ। ਹੁਣ ਉੱਥੋਂ ਦਾ ਜਿਹੜਾ ਨਵਾਬ ਆ ਰਾਏ ਬੁਲਾਰ, ਉਹਨੂੰ ਭਾਈ ਮਰਦਾਨਾ ਜੀ ਦੇ ਆਉਣ ਦੀ ਜਦੋਂ ਖਬਰ ਮਿਲੀ ਆ, ਸੱਦਾ ਭੇਜਿਆ ਕਿ ਜਾ ਕੇ ਸਲਾਮ ਕੀਤਾ। ਰਾਏ ਬੁਲਾਰ ਨੇ ਆਖਿਆ, ਆਖ ਮਰਦਾਨਾ ਨਾਨਕ ਜੀ ਦੀਆਂ ਖਬਰਾਂ। ਭਾਈ ਮਰਦਾਨਾ ਜੀ ਕਹਿਣ ਲੱਗੇ, ਰਾਏ ਸਾਹਿਬ ਜੀ ਤੁਸੀਂ ਤਾਂ ਜਾਣਦੇ ਹੀ ਹੋ, ਨਾਨਕ ਪਾਤਸ਼ਾਹਾਂ ਦਾ ਪਾਤਸ਼ਾਹ, ਪੀਰਾਂ ਦਾ ਪੀਰ, ਨਾਨਕ ਫਕੀਰਾਂ ਸਿਰ ਫਕੀਰ ਹੈ, ਉਹਦੇ ਤੁਲ ਹੋਰ ਕੋਈ ਨਹੀਂ ਜੀ। ਨਾਨਕ ਦੇ ਉੱਪਰ ਇੱਕ ਖੁਦਾਏ ਹੈ। ਨਾਨਕ ਜੀ ਨੂੰ ਖੁਦਾਏ ਵੱਡਾ ਮਰਾਤਬਾ ਦਿੱਤਾ। ਰਾਏ ਬੁਲਾਰ ਕਹਿਣ ਲੱਗਾ, ਮਰਦਾਨਿਆਂ ਮੈਂ ਨਾ ਬਿਰਧ ਹੋ ਗਿਆ, ਹੁਣ ਕਮਜ਼ੋਰ ਹੋ ਗਿਆ, ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕਰਨੇ ਚਾਹੁੰਦਾ, ਦਰਸ਼ਨ ਕਰਨੇ ਚਾਹੁੰਦਾ। ਬਾਬਾ ਜੀ ਨੂੰ ਬੁਲਾਉਣ ਲਈ ਮਰਦਾਨਾ ਜੀ ਤਲਵੰਡੀਓਂ ਐਮਨਾਬਾਦ ਵੱਲ ਤੁਰ ਪਏ ਆ ਕਿ ਰਾਏ ਬੁਲਾਰ ਸਾਹਿਬ ਜੀ ਬਹੁਤ ਯਾਦ ਕਰਦੇ ਆਪ ਜੀ ਨੂੰ, ਤੇ ਜਾ ਕੇ ਪਿੰਡ ਚੱਲਣ ਦੀ ਬੇਨਤੀ ਕੀਤੀ। ਫਿਰ ਬਾਬੇ ਨੇ ਕਿਹਾ, ਕੀ ਕਰਾਂਗੇ ਭਾਈ ਤਲਵੰਡੀ ਜਾ ਕੇ, ਪਿਤਾ ਜੀ ਤਾਂ ਰੁੱਸ ਜਾਂਦੇ ਆ, ਨਾਰਾਜ਼ ਹੋ ਜਾਂਦੇ ਆ, ਉਹਨਾਂ ਦਾ ਕ੍ਰੋਧ ਦੇਖਣ ਕੀ ਜਾਣਾ। ਪਿਤਾ ਜੀ ਜਿਹੜੇ ਹਨ ਨਾ ਸਾਨੂੰ ਮਾਰਦੇ ਨੇ, ਪਿਤਾ ਜੀ ਨੂੰ ਅਸੀਂ ਸੱਟ ਵਾਂਗ ਲੱਗਦੇ ਹਾਂ। ਦੇਖੋ ਸਾਧ ਸੰਗਤ ਜੀ, ਕਿਸਮਤ ਦਾ ਖੇਡ, ਉਹ ਨਾਨਕ ਹੈ ਇੱਕ ਅਵਲ ਤੋਂ ਆਖਰ, ਜ਼ਾਹਰ ਤੋਂ ਬਾਤਨ, ਬਾਹਰ ਅੰਦਰ ਇੱਕ ਹੈ ਨਾਨਕ ਇੱਕੇ ਰਹੇਗਾ। ਤਾਂ ਇਸ ਤਰ੍ਹਾਂ ਮਹਾਰਾਜ ਜੀ ਨਾਲ ਪਿਤਾ ਜੀ ਨੂੰ ਉਦੋਂ ਫਿਰ ਮਾਇਆ ਪੈ ਗਈ ਨਾ, ਸਾਧ ਸੰਗਤ ਜੀ ਸਮਝ ਨਹੀਂ ਆਈ, ਘੂਰ ਦਿੰਦੇ ਸੀ, ਕਈ ਵਾਰ ਮਾਰ ਵੀ ਦੇਣਾ, ਇਸ ਕਰਕੇ ਤੇ ਇਹ ਚੀਜ਼ਾਂ ਉੱਥੇ ਹੁੰਦੀਆਂ ਰਹੀਆਂ ਨੇ। ਫਿਰ ਭਾਈ ਮਰਦਾਨਾ ਜੀ ਨੇ ਜਦੋਂ ਕਿਹਾ, ਠੀਕ ਆ ਬਾਬਾ, ਜਿਸ ਤਰ੍ਹਾਂ ਤੁਸੀਂ ਆਖਦੇ ਹੋ, ਪਰ ਰਾਏ ਸਾਹਿਬ ਜੀ ਬਹੁਤ ਤੁਹਾਨੂੰ ਯਾਦ ਕਰਦੇ ਆ, ਉਹਨਾਂ ਨੇ ਮੈਨੂੰ ਅਸਲ ਵਿੱਚ ਘੱਲਿਆ, ਦੀਦਾਰ ਲਈ ਬੇਨਤੀਆਂ ਕੀਤੀਆਂ ਨੇ। ਬਾਬਾ ਜੀ ਚੁੱਪ ਕਰ ਗਏ। ਫਿਰ ਕੁਝ ਸਮਾਂ ਬਾਅਦ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਠੀਕ ਆ, ਚੱਲਦੇ ਆਂ। ਭਾਈ ਲਾਲੋ ਜੀ ਨੇ ਕਿਹਾ, ਬਾਬਾ ਤੁਸੀਂ ਤਾਂ ਇੱਕ ਮਹੀਨਾ ਇੱਥੇ ਬਚਨ ਕੀਤਾ ਸੀ ਸਾਡੇ ਕੋਲ ਰਹਿਣ ਦਾ, ਪਰ ਅਜੇ ਤਾਂ ਪੱਚੀ ਦਿਨ ਹੋਏ ਆ। ਬਾਬਾ ਜੀ ਨੇ ਕਿਹਾ, ਅਸੀਂ ਆਪਦੇ ਬਚਨਾਂ ਤੋਂ ਮੁੱਕਰਾਂਗੇ ਨਹੀਂ, ਪੰਜ ਦਿਨ ਬਕਾਏ ਦੇ ਜਿਹੜੇ ਰਹੇ ਆ ਫੇਰ ਆਵਾਂਗੇ, ਫਿਰ ਰਹਾਂਗੇ ਇੱਥੇ ਆ ਕੇ। ਜਦੋਂ ਫਿਰ ਇਸ ਤਰ੍ਹਾਂ ਗੁਰੂ ਜੀ ਨੇ ਆਗਿਆ ਮੰਗੀ ਆ ਤੇ ਉਦੋਂ ਫਿਰ ਭਾਈ ਲਾਲੋ ਜੀ ਕਹਿਣ ਲੱਗੇ, ਸਾਡਾ ਤਕੜਿਆਂ ਅੱਗੇ ਕੀ ਜ਼ੋਰ ਹੈ। ਮਹਾਰਾਜ ਨੇ ਭਾਈ ਲਾਲੋ ਜੀ ਨੂੰ ਅਸੀਸਾਂ ਦਿੱਤੀਆਂ। ਇੱਥੋਂ ਮਹਾਰਾਜ ਚੱਲਦੇ ਚੱਲਦੇ ਨਾਲ ਭਾਈ ਮਰਦਾਨਾ ਜੀ ਤਲਵੰਡੀ ਪਹੁੰਚੇ ਆਪਣੇ ਨਗਰ, ਪਰ ਆਪਣੇ ਘਰ ਨਹੀਂ ਗਏ ਮਹਾਰਾਜ। ਸਾਧ ਸੰਗਤ ਜੀ, ਇੱਥੋਂ ਮਹਾਰਾਜ ਰਾਏ ਬੁਲਾਰ ਦੀ ਕੋਠੀ ਜਿਹੜੀ ਸੀ ਉੱਥੇ ਪਹੁੰਚੇ ਆ। ਹੁਣ ਰਾਏ ਬੁਲਾਰ ਜਿਵੇਂ ਔਰਤਾਂ ਵਿੱਚੋਂ, ਬੀਬੀਆਂ ਵਿੱਚੋਂ ਬੇਬੇ ਨਾਨਕੀ ਜੀ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਪਛਾਣ ਲਿਆ ਕਿ ਮੇਰੇ ਵੀਰ ਜੀ ਨਿਰੰਕਾਰ ਦਾ ਹੀ ਰੂਪ ਨੇ, ਦੁਨੀਆ ਨੂੰ ਤਾਰਨ ਆਏ ਆ। ਇੱਦਾਂ ਰਾਏ ਬੁਲਾਰ ਸਾਹਿਬ ਜੀ ਵੀ ਜਾਣਦੇ ਸੀਗੇ, ਪਰ ਇਹਨਾਂ ਦੀ ਹੁਣ ਉਮਰ ਵਧੀਕ ਹੋ ਗਈ ਸੀ ਤੇ ਉਹ ਮਹਾਰਾਜ ਨੂੰ ਦੇਖਦਿਆਂ ਦੀਵਾਨ ਤੋਂ ਉੱਠਣ ਦਾ ਉਹਨਾਂ ਨੇ ਯਤਨ ਕੀਤਾ, ਪਰ ਉੱਠਿਆ ਨਹੀਂ ਗਿਆ, ਬਿਰਧ ਹੋ ਗਏ ਸੀਗੇ। ਜਦੋਂ ਗੁਰੂ ਨਾਨਕ ਸਾਹਿਬ ਜੀ ਇਹਨਾਂ ਕੋਲ ਆਏ ਆ, ਇਹ ਦੀਵਾਨ ਵਿੱਚ ਬੈਠੇ ਹੋਏ ਸੀ। ਬਾਬਾ ਜੀ ਨੇ ਤੇਜ਼ੀ ਕਦਮੀ ਕਦਮੀ ਅੱਗੇ ਜਾਣਾ ਕੀਤਾ, ਰਾਏ ਬੁਲਾਰ ਜੀ ਦੇ ਗੋਡਿਆਂ ਉੱਪਰ ਦੋਵੇਂ ਹੱਥ ਰੱਖੇ ਆ। ਰਾਏ ਕਹਿਣ ਲੱਗਾ, ਬਾਬਾ ਵੱਡਾ ਜ਼ੁਲਮ ਕੀਤਾ, ਮੈਂ ਉੱਪਰ ਤੁਸਾਂ ਨੂੰ ਸੱਦਿਆ ਸੀ ਜੋ ਕਦਮ ਚੁੰਮਾਂ, ਤੁਸੀਂ ਸਾਡੀ ਦੇਹ ਨੂੰ ਹੱਥ ਕਿਉਂ ਲਾਇਆ ਬਾਬਾ, ਸਾਨੂੰ ਮਾਰ ਨਾ। ਮਹਾਰਾਜ ਨੇ ਫਰਮਾਇਆ, ਰਾਏ ਜੀ ਤੁਸੀਂ ਵੱਡੇ ਹੋ, ਤੁਸੀਂ ਰਾਜੇ ਹੋ, ਇੱਥੋਂ ਦੇ ਨਵਾਬ ਹੋ। ਗੁਰੂ ਨਾਨਕ ਸਾਹਿਬ ਜੀ ਬਹੁਤ ਨਿਮਰਤਾ ਨਾਲ ਕਹਿਣ ਲੱਗੇ, ਰਾਏ ਸਾਹਿਬ ਜੀ ਅਸੀਂ ਤੁਹਾਡੀ ਪਰਜਾ ਹਾਂ। ਰਾਏ ਬੋਲੇ, ਬਾਬਾ ਮੈਨੂੰ ਤੂੰ ਬਖਸ਼ ਔਰ ਕਰਤਾਰ ਤੋਂ ਵੀ ਬਖਸ਼ਾ ਦੇ। ਗੁਰੂ ਬਾਬਾ ਜੀ ਕਹਿਣ ਲੱਗੇ, ਤੁਸੀਂ ਤਾਂ ਧੁਰੋਂ ਬਖਸ਼ੇ ਹੋਏ ਹੋ। ਰਾਏ ਨੇ ਫਿਰ ਕਿਹਾ, ਮੈਂ ਉੱਪਰ ਆਪਣੀ ਵੀ ਕੁਝ ਮਿਹਰਬਾਨੀ ਕਰ। ਬਾਬਾ ਜੀ ਇਸ ਤਰ੍ਹਾਂ ਇਹ ਮਿਹਰਬਾਨੀ ਦਾ ਮੈਂ ਹੱਕਦਾਰ ਨਹੀਂ ਹਾਂ। ਬਾਬੇ ਨੇ ਫਰਮਾਇਆ, ਰਾਏ ਜੀ ਜਿੱਥੇ ਅਸੀਂ ਤਿੱਥੇ ਤੁਸੀਂ। ਇਹ ਜਨਮ ਸਾਖੀਆਂ ਦੀ ਭਾਸ਼ਾ। ਰਾਏ ਨੇ ਕਿਹਾ, ਰੀਝ ਪੂਰੀ ਤਾਂ ਹੋਵੇ ਬਾਬਾ ਜੇ ਮੱਥਾ ਕਦਮਾਂ ਉੱਪਰ ਰੱਖਣ ਦੀ ਮੈਨੂੰ ਇਜਾਜ਼ਤ ਮਿਲੇ। ਭਾਵ ਕਿ ਮੇਰੀ ਰੀਝ ਤਦ ਹੀ ਪੂਰੀ ਹੋ ਜਾਵੇਗੀ ਜੇ ਤੁਸੀਂ ਮੈਨੂੰ ਇਹ ਆਗਿਆ ਦੇ ਦੋ, ਮੈਂ ਆਪਣਾ ਮਸਤਕ ਆਪ ਜੀ ਦੇ ਕਦਮਾਂ ਤੇ ਰੱਖਣਾ ਚਾਹੁੰਦਾ। ਰਾਏ ਸਾਹਿਬ ਜੀ ਬਹੁਤ ਅਧੀਰ ਹੋ ਗਏ। ਬਾਬੇ ਦੀ ਆਗਿਆ ਹੋਈ, ਸਿਰ ਕਦਮਾਂ ਤੇ ਰੱਖਿਆ, ਬਹੁਤ ਵਿਗਾਸ ਆ ਗਿਆ। ਗੁਰੂ ਬਾਬਾ ਜੀ ਨੇ ਇੰਨੀਆਂ ਅਸੀਸਾਂ ਦਿੱਤੀਆਂ। ਫਿਰ ਰਾਏ ਨੇ ਆਪਣਾ ਨੌਕਰ ਸੀ ਜਿਹੜਾ ਹਮੀਦੇ ਨੂੰ ਬੁਲਾਇਆ ਤੇ ਕਿਹਾ, ਹੁਣ ਤੁਸੀਂ ਇਉਂ ਕਰੋ, ਪ੍ਰਸ਼ਾਦਾ ਬਣਾਓ। ਜਦੋਂ ਨੌਕਰ ਆਇਆ ਤੇ ਦੱਸੋ, ਫਿਰ ਉਹ ਕਹਿਣ ਲੱਗਾ, ਜੀ ਬਾਬਾ ਜੀ ਕੀ ਛਕਣਾ ਹੈ? ਬਾਬਾ ਜੀ ਨੇ ਕਿਹਾ ਵੀ ਰੱਬ ਜੋ ਭੇਜਦਾ ਉਹ ਖਾ ਲੈਂਦੇ ਹਾਂ। ਭਾਵ ਕਿ ਇਹ ਪੁੱਛਣ ਦੱਸਣ ਦੀ ਜਿਹੜੀ ਫਰਮਾਇਸ਼ ਆ, ਇਹਦੀ ਇੱਥੇ ਲੋੜ ਕੀ ਹੈ? ਖੁਸ਼ ਹੋ ਕੇ ਜੋ ਖਵਾਓਗੇ ਖਾ ਲਵਾਂਗੇ, ਛਕਾਓਗੇ ਛਕ ਲਵਾਂਗੇ, ਜੋ ਤੁਸਾਂ ਨੂੰ ਭਾਵੇ ਸੋਈ ਅਸਾਂ ਲਈ ਚੰਗਾ ਹੈ। ਫਿਰ ਰਾਏ ਬੁਲਾਰ ਨੇ ਰਸੋਈਏ ਨੂੰ ਕਿਹਾ, ਪਹਿਲਾਂ ਇਸ ਤਰ੍ਹਾਂ ਕਰੋ, ਮਿੱਠਾ ਬਣਾਓ, ਸਲੂਣਾ ਬਾਅਦ ਵਿੱਚ ਛਕਾਂਗੇ। ਇਸ ਤਰ੍ਹਾਂ ਇਹ ਕਥਾ ਨਾ ਸਾਧ ਸੰਗਤ ਜੀ ਭਾਈ ਬਾਲੇ ਜੀ ਦੀ ਸਾਖੀ ਵਿੱਚ ਆਉਂਦੀ ਆ। ਮਾਤਾ ਪਿਤਾ ਜੀ ਫਿਰ ਇਸੇ ਹਵੇਲੀ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਮਿਲਣ ਆਏ ਸੀ। ਉਹਨਾਂ ਨੇ ਸੁੱਖ ਸ਼ਾਂਤ ਪੁੱਛ ਕੇ ਮਹਾਰਾਜ ਜੀ ਤੋਂ ਵਾਪਸ ਜਾਣਾ ਕੀਤਾ। ਰਾਏ ਬੁਲਾਰ ਜੀ ਨੇ ਸਾਰੀ ਉਮਰ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦਾ ਸਿਮਰਨ ਕੀਤਾ। ਜਦੋਂ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ 'ਚ ਬਹਿਣਾ ਨਾ, ਕਹਿਣਾ, ਦੇਖੋ ਸਾਡੀ ਕਿਸਮਤ ਕਿੰਨੀ ਚੰਗੀ ਆ, ਕਿੰਨਾ ਮੇਰੀ ਚ ਕਿਸਮਤ ਕਿੰਨੀ ਚਮਕ ਗਈ ਆ, ਜਿਹਨੂੰ ਜੋਗੀ ਲੋਕ ਕਈ ਸਾਲ ਤਪ ਕਰਦੇ ਆ ਵੀ ਦਰਸ਼ਨ ਹੋਣ ਰੱਬ ਦੇ, ਦਰਸ਼ਨ ਹੋਣ, ਫਿਰ ਵੀ ਕਈ ਵਾਰੀ ਨਸੀਬ ਨਹੀਂ ਹੁੰਦੇ। ਮੈਨੂੰ ਇੱਥੇ ਬੈਠੇ ਬਿਠਾਇਆਂ ਨੂੰ ਸਭ ਕੁਝ ਮਿਲ ਗਿਆ, ਦੇਖੋ ਮੈਂ ਕਿੰਨਾ ਧੰਨਵਾਨ।
ਤੇ ਮੈਂ ਏਡਾ ਕਿਸਮਤ ਵਾਲਾ ਹਾਂ, ਬਦਲੇ ਵਿੱਚ ਗੁਰੂ ਨਾਨਕ ਜੀ ਨੇ ਮੈਥੋਂ ਕੀ ਲਿਆ, ਮੈਂ ਕੀ ਦੇ ਸਕਦਾ guru nanak dev ji ਨੂੰ? ਕੁਝ ਵੀ ਨਹੀਂ ਦੇ ਸਕਦਾ। ਦੇਖੋ ਰਾਏ ਬੁਲਾਰ ਜੀ ਦੀ ਇਹ ਨਿਮਰਤਾ ਹੈ। ਸਾਧ ਸੰਗਤ ਜੀ ਕਹਿੰਦੇ ਹੁੰਦੇ ਸੀ, ਕੀ ਆ ਸਾਡੇ ਪਾਸ ਉਹਦੇ ਵਾਸਤੇ, ਖਿਦਮਤ ਸੀ ਇੱਕ ਜੋ ਅਸਾਂ ਦਿਲੋਂ ਕੀਤੀ ਆ, ਪਰ ਉਹਨੇ ਸਾਰੀਆਂ ਵਰਖਾਵਾਂ ਕੀਤੀਆਂ ਮਿਹਰਾਂ ਦੀਆਂ ਬਾਬਾ ਨਾਨਕ ਜੀ ਨੇ, ਉਹੀ ਚੰਦ ਤਾਰਿਆਂ ਦੇ ਮਾਲਕ ਨੇ। ਇਸ ਤਰ੍ਹਾਂ ਇੱਕ ਦਿਨ ਰਾਏ ਬੁਲਾਰ ਜੀ ਨੇ ਇਸ ਤਰ੍ਹਾਂ ਵੀ ਆਖਿਆ, ਬਾਬਾ ਤੁਸਾਂ ਦੇ ਮਾਪੇ ਬਿਰਧ ਹੋ ਗਏ ਆ, ਪਤਾ ਨਹੀਂ ਕਿੰਨਾ ਕੁ ਚਿਰ ਹੋਰ ਨੇ, ਤੁਸੀਂ ਮੁੱਦਤਾਂ ਤੋਂ ਬਾਅਦ ਪਰਤਦੇ ਹੋ, ਤੁਸੀਂ ਇੱਥੇ ਆਪਣੇ ਮਾਤਾ ਪਿਤਾ ਜੀ ਨੂੰ ਮਿਲਣ ਲਈ ਤਲਵੰਡੀ ਆਉਂਦੇ ਹੋ, ਅਸਾਂ ਨੂੰ ਤੁਹਾਡੇ ਦੀਦਾਰ ਨਸੀਬ ਹੋ ਜਾਂਦੇ ਆ। ਜੇ ਮਾਤਾ ਪਿਤਾ ਨਾ ਰਹੇ ਤਾਂ ਕਿਸ ਵਾਸਤੇ ਨਿਮਾਣੀ ਤਲਵੰਡੀ ਵਿੱਚ ਆਉਣਾ ਜੀ ਤੁਸੀਂ, ਫਿਰ ਅਸੀਂ ਕੀ ਕਰਾਂਗੇ? ਗੁਰੂ ਨਾਨਕ ਸਾਹਿਬ ਜੀ ਮੁਸਕਰਾਏ, ਹੱਸ ਪਏ, ਕਹਿਣ ਲੱਗੇ, ਅਣਜਾਣ ਨਾ ਬਣੋ ਰਾਏ ਜੀ, ਹੋਰ ਕਿਸੇ ਨੂੰ ਪਤਾ ਹੋਵੇ ਚਾਹੇ ਨਾ ਹੋਵੇ, ਤੁਸਾਂ ਨੂੰ ਤਾਂ ਪਤਾ ਨਾ ਸਭ। ਤੁਸਾਂ ਨੂੰ ਮਿਲਣ ਆਉਂਦਾ ਹਾਂ, ਮਾਪਿਆਂ ਨੂੰ ਵੀ ਮਿਲ ਜਾਂਦਾ ਹਾਂ। ਪਿਤਾ ਜੀ ਮੁਤਾਬਕ ਤਾਂ ਉਹਨਾਂ ਦਾ ਨਾਮ ਰੋਲਣ ਲਈ ਜੰਮਿਆ ਸੀ ਨਾਨਕ। ਇਸ ਤਰ੍ਹਾਂ ਕਹਿੰਦੇ ਰਹੇ ਮਹਿਤਾ ਕਾਲੂ ਜੀ ਵੀ ਇਹਨਾਂ ਮੇਰਾ ਨਾਮ ਰੋਲ ਕੇ ਰੱਖ ਦਿੱਤਾ। ਰਾਏ ਬੁਲਾਰ ਜੀ ਕਹਿਣ ਲੱਗੇ, ਜੇ ਹੁਣ ਕਈ ਮਹੀਨੇ ਨਹੀਂ ਜਾਣ ਦੇਣਾ ਤੁਸਾਂ ਨੂੰ, ਸਾਡੀ ਅਰਜ਼ ਮੋੜੋ ਨਾ। ਬਾਬਾ ਜੀ ਨੇ ਆਖਿਆ, ਕੀ ਕਰਾਂਗੇ ਇੱਥੇ ਰਹਿ ਕੇ? ਇਸ਼ਨਾਨ ਕਰਨ ਵਾਸਤੇ ਕਈ ਵਾਰ ਜਲ ਨਹੀਂ ਲੱਭਦਾ, ਪਾਣੀ ਨਹੀਂ ਲੱਭਦਾ, ਛੱਪੜ ਵੀ ਸੁੱਕਿਆ ਪਿਆ, ਦਰਿਆਵਾਂ ਸਮੁੰਦਰਾਂ ਦੇ ਦੋਸਤ ਇੱਥੇ ਨਹੀਂ ਰਹਿਣਗੇ, ਤਲਵੰਡੀ ਤੁਸਾਂ ਨੂੰ ਮੁਬਾਰਕ। ਰਾਏ ਜੀ ਕਹਿਣ ਲੱਗੇ, ਚਾਰ ਕੁੰਟਾਂ ਦੇ ਵਿੱਚ ਬਾਬਾ ਚਾਰ ਖੂਹ ਖੁਦਵਾਏ ਦੇਸਾਂ, ਅਰ ਚਲਵਾਏ ਦੇਸਾਂ, ਸਦਾ ਵਰਤ ਲੰਗਰ ਤੁਸਾਂ ਦੇ ਮੁਬਾਰਕ ਹੱਥਾਂ ਦੀ ਛੂਹ ਨਾਲ। ਭਾਵ ਜੇ ਤੁਸੀਂ ਰਹਿਮਤ ਕਰਦੇ ਹੋ, ਇੱਥੇ ਖੂਹ ਵੀ ਲੱਗ ਜਾਣਗੇ, ਸਭ ਕੁਝ ਹੋ ਜਾਵੇਗਾ, ਤੁਸੀਂ ਕਹੋ ਤਾਂ ਸਹੀ, ਟਿਕਾਣਾ ਕਰਾਂਗਾ ਇੱਕ ਵਾਰ। ਬਾਬਾ ਜੀ ਨੇ ਕਿਹਾ, ਲੰਗਰ ਤਾਂ ਚੱਲੇਗਾ ਰਾਏ ਜੀ, ਪਰ ਹੋਰ ਵਿਧ ਨਾਲ। ਗੁਰੂ ਜੀ ਨੇ ਫੈਸਲਾ ਕੀਤਾ ਕਿ ਅਗਲੀ ਯਾਤਰਾ ਉੱਤੇ ਜਾਣ ਤੋਂ ਪਹਿਲੋਂ ਰਾਏ ਜੀ ਨੂੰ ਵਿਦਾ ਕਰਕੇ ਜਾਵਾਂਗੇ। ਇਸ ਤਰ੍ਹਾਂ ਸੰਨ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਆਪਣੇ ਹੱਥੀਂ ਮਹਾਰਾਜ ਨੇ ਅਸੀਸਾਂ ਦੇ ਕੇ ਰਾਏ ਬੁਲਾਰ ਜੀ ਨੂੰ ਇਸ ਸੰਸਾਰ ਦੇ ਵਿੱਚੋਂ ਤੋਰਿਆ ਸੀ। ਤਾਂ ਗੁਰਮੁਖ ਪਿਆਰਿਓ, ਸਾਖੀਕਾਰ ਭਾਵੇਂ ਇੱਥੇ ਸਾਖੀ ਖਤਮ ਕਰ ਦਿੰਦਾ ਹੈ, ਇਹ ਉਹ ਕਿਹੜੀ ਵਿਧੀ ਹੈ ਜਿਹਦੇ ਨਾਲ ਲੰਗਰ ਚੱਲੇਗਾ ਨਹੀਂ ਦੱਸੀ। ਇਹਦਾ ਭੇਤ ਤਾਂ ਬਾਅਦ ਚੋਂ ਪਤਾ ਲੱਗਦਾ, ਜਦੋਂ ਭਾਈ ਮਰਦਾਨਾ ਜੀ ਦਾ ਅਫਗਾਨਿਸਤਾਨ ਦੀ ਧਰਤੀ ਤੇ ਉਹ ਜੋ ਦਰਿਆ ਵਾ ਕੁਰਮ, ਉਹਦੇ ਕਿਨਾਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਭਾਈ ਮਰਦਾਨਾ ਜੀ ਦਾ ਦੇਹਾਂਤ ਹੋ ਗਿਆ, ਅਕਾਲ ਚਲਾਣਾ ਹੋ ਗਿਆ। ਮਹਾਰਾਜ ਵਾਪਸ ਤਲਵੰਡੀ ਆਏ ਆ, ਫਿਰ ਯਾਤਰਾਵਾਂ ਤੇ ਨਹੀਂ ਗਏ। ਕਰਤਾਰਪੁਰ ਵਸਾ ਕੇ ਉੱਥੇ ਮਹਾਰਾਜ ਨੇ ਕਰਤਾਰਪੁਰ ਸਾਹਿਬ ਅਠਾਰਾਂ ਸਾਲ ਹਲ ਵਾਹਿਆ, ਖੇਤੀ ਕੀਤੀ।
ਅਤੇ ਉਦੋਂ ਤੱਕ ਮਾਪੇ ਤੇ ਰਾਏ ਬੁਲਾਰ ਸਾਹਿਬ ਸੰਸਾਰ ਤੋਂ ਵਿਦਾ ਹੋ ਚੁੱਕੇ ਆ। ਜਿਹੜੀ ਫਸਲ ਹੋਈ ਸਾਰੀ ਲੰਗਰ ਵਿੱਚ ਪਾ ਕੇ ਅਰਦਾਸ ਕੀਤੀ, ਸਿੱਖਾਂ ਨੂੰ ਦਸਵੰਧ ਕੱਢਣ ਦਾ ਹੁਕਮ ਆ। ਬਾਬਾ ਜੀ ਨੇ ਸਾਰੀ ਫਸਲ ਦੇ ਨਾਲ ਲੰਗਰ ਆਰੰਭਿਆ। ਦੱਸਣਾ ਸੀ ਕਿ ਕਿਰਤ ਸਰਬੋਤਮ ਹੈ, ਸਭ ਤੋਂ ਉੱਚੀ ਸੁੱਚੀ ਸਰਬੋਤਮ ਕਿਰਤ ਆ। ਦੱਸਣਾ ਸੀ ਬਾਬਾ ਜੀ ਦੀ ਸਾਰੀ ਕਮਾਈ ਸਾਰੀ ਕਾਇਨਾਤ ਵਾਸਤੇ ਆ, ਕੇਵਲ ਬਾਣੀ ਨਹੀਂ, ਰਿਜ਼ਕ ਵੀ। ਲੋਕ ਸਾਰੀ ਉਮਰ ਕਿਰਤ ਕਰਦੇ ਆ, ਅਖੀਰ ਵਿੱਚ ਆ ਕੇ ਬੁਢੇਪੇ ਵਿੱਚ ਰੱਬ ਦਾ ਨਾਮ ਜਪਦੇ ਆ। ਗੁਰੂ ਬਾਬੇ ਨੇ ਦੁਨੀਆ ਤੋਂ ਉਲਟ ਕੀਤਾ, ਜਵਾਨੀ ਉਮਰ ਨਾਮ ਜਪਿਆ, ਬੁਢੇਪੇ ਵਿੱਚ ਖੇਤ ਵਾਹੇ, ਬੀਜੇ ਵੱਢੇ। ਸਾਰੀ ਉਮਰ ਵਿੱਚ ਅਜਿਹੀ ਮਿਸਾਲ ਕਿਧਰੇ ਨਹੀਂ ਮਿਲਦੀ। ਬਾਬਾ ਜੀ ਨੇ ਜੇਬ ਵਿੱਚ ਪੈਸੇ ਸੰਭਾਲੇ ਹੋਣ, ਕਿਤੇ ਨਹੀਂ ਮਿਲਦਾ। ਦੂਜੇ ਪਾਸੇ ਇਸ਼ਾਰਿਆਂ ਰਾਹੀਂ ਦੱਸ ਦਿੱਤਾ, ਪੂੰਜੀ ਜਮ੍ਹਾਂ ਕਰਨੀ ਠੀਕ ਨਹੀਂ। ਭਾਈ ਮਰਦਾਨਾ ਜੀ ਨੂੰ ਇੱਕ ਵਾਰ ਕਿਤੋਂ ਅਸ਼ਰਫੀ ਮਿਲੀ, ਰਾਤ ਪਈ ਤਾਂ ਕਹਿਣ ਲੱਗੇ, ਬਾਬਾ ਡਰ ਲੱਗਦਾ। ਕਿਉਂ ਲੱਗਦਾ, ਕਿਸ ਤੋਂ ਡਰ ਲੱਗਦਾ? ਬਾਬਾ ਜੀ ਨੇ ਕੁਝ ਨਹੀਂ ਪੁੱਛਿਆ, ਬਸ ਇੰਨਾ ਕਿਹਾ, ਜਿਹੜੀ ਚੀਜ਼ ਕਰਕੇ ਡਰ ਲੱਗਦਾ ਨਾ, ਉਹ ਸੁੱਟ ਦੇ। ਹੁਣ ਸਾਧ ਸੰਗਤ ਜੀ, ਇਹ ਜਿਹੜੀ ਗੱਲ ਆ ਕੇਵਲ ਧਨ ਦੌਲਤ ਦੇ ਨਹੀਂ ਆ ਕੇ ਟਿਕਦੀ। ਜਿਹੜੀ ਵੀ ਚੀਜ਼ ਦੀ ਵਾਸਨਾ ਆਈ, ਡਰ ਗਿਆ ਨਾ ਮਨ, ਵਾਸਨਾ ਤੋਂ ਮੁਕਤ ਕਰਨਾ ਚਾਹੀਦਾ। ਇਸ ਕਰਕੇ ਗੁਰੂ ਮਹਾਰਾਜ ਨੇ ਇਹ ਬਹੁਤ ਸੁੰਦਰ ਸਾਖੀਆਂ ਜਿਹੜੀਆਂ ਹਨ ਉਹਨਾਂ ਦੀਆਂ ਗੁਰੂ ਦੀ ਕਿਰਪਾ ਦੇ ਨਾਲ ਭਾਈ ਬਾਲਾ ਜੀ ਨੇ ਲਿਖੀਆਂ ਨੇ। ਇਹਦੇ ਵਿੱਚ ਬੜਾ ਕੁਝ ਹੈ ਜੀ। ਤੇ ਇੱਥੇ ਰਾਏ ਬੁਲਾਰ ਸਾਹਿਬ ਜੀ ਨੇ ਕਿੰਨੀ ਕੁ ਜ਼ਮੀਨ ਤੁਸੀਂ ਕਹੋਗੇ ਵੀ ਗੁਰੂ ਬਾਬਾ ਜੀ ਦੇ ਨਾਮ ਲਗਵਾ ਦਿੱਤੀ ਸੀ, ਆਪਣੀ ਸੋਚ ਤੋਂ ਪਰੇ ਆ। ਉਹ ਵੀ ਜ਼ਰੂਰ ਸਰਵਣ ਕਰੋ ਕਥਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਗੁਰੂ ਨੂੰ ਕੁਝ ਦਾਨ ਦੇ ਕੇ ਅਸੀਂ ਬੜਾ ਕੁਝ ਦੇ ਦਿੱਤਾ। ਰਾਏ ਬੁਲਾਰ ਸਾਹਿਬ ਜੀ ਨੇ ਕਿਤਨਾ ਕੁਝ ਦਿੱਤਾ, ਸੁਣ ਕੇ ਆਪ ਜੀ ਹੈਰਾਨ ਹੋ ਜਾਓਗੇ ਜੀ। ਸਾਧ ਸੰਗਤ ਜੀ, ਜੋ ਸ੍ਰੀ ਨਨਕਾਣਾ ਸਾਹਿਬ ਆ, ਉਹਦੀ ਜਿਹੜੀ ਜ਼ਮੀਨ ਹੈ ਉਹਦੇ ਕੋਲ ਸਾਢੇ ਸੱਤ ਸੌ ਮਰਬਾ ਜ਼ਮੀਨ ਗੁਰਦੁਆਰਾ ਸਾਹਿਬ ਜੀ ਦੇ ਨਾਮ। ਇਹ ਕਿਸ ਨੇ ਲਗਵਾਈ ਤੁਸੀਂ ਜਾਣਦੇ ਹੋ? ਕਿ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀ ਸੀ ਇਹ ਜ਼ਮੀਨ? ਨਹੀਂ ਜੀ, ਇਹ ਜ਼ਮੀਨ ਜਿਹੜੀ ਆ ਭੱਟੀਆਂ ਦੇ ਸਰਦਾਰ ਰਾਏ ਬੁਲਾਰ ਖਾਨ ਸਾਹਿਬ ਜੀ, ਉਹਨਾਂ ਨੂੰ ਭੱਟੀਆਂ ਦੇ ਸਰਦਾਰ ਕਿਹਾ ਜਾਂਦਾ ਸੀ, ਉਹਨਾਂ ਨੇ ਇਹ ਜ਼ਮੀਨ ਦਿੱਤੀ ਸੀਗੀ। ਰਾਏ ਬੁਲਾਰ ਖਾਨ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਇਹ ਜ਼ਮੀਨ ਲਗਵਾਈ, ਕਿਉਂਕਿ ਉਹ ਆਪ ਪੰਦਰਾਂ ਸੌ ਮੁਰੱਬਿਆਂ ਦੇ ਰਈਸ ਮਾਲਕ ਸੀਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਉਹਨਾਂ ਦੀ ਉਮਰ ਚਾਲੀਆਂ ਤੋਂ ਟੱਪ ਚੱਲੀ ਸੀ, ਪਰ ਔਲਾਦ ਨਹੀਂ ਸੀ। ਦੱਸਦੇ ਨੇ ਘੋੜੇ ਤੇ ਸਵਾਰ ਹੋ ਕੇ ਇੱਕ ਵਾਰੀ ਮੁਰੱਬਿਆਂ ਦਾ ਦੌਰਾ ਕਰਨ ਗਏ ਆ। ਗੁਰੂ ਬਾਬੇ ਦੀ ਉਮਰ ਉਦੋਂ ਹੋਵੇਗੀ ਬਾਰਾਂ ਤੇਰਾਂ ਕੁ ਸਾਲ। ਬਾਬਾ ਮੱਝਾਂ ਚਾਰ ਰਿਹਾ ਸੀ। ਰਾਏ ਸਾਹਿਬ ਜੀ ਘੋੜੇ ਤੋਂ ਉਤਰੇ ਆ, ਜੋੜੇ ਉਤਾਰੇ ਆ। ਬਾਬਾ ਜੀ ਦੇ ਨਜ਼ਦੀਕ ਹੋ ਕੇ ਹੱਥ ਜੋੜੇ ਤੇ ਕਿਹਾ, ਬਾਬਾ ਮੇਰੀ ਵੀ ਮੁਰਾਦ ਪੂਰੀ ਕਰ। ਲਓ ਜੀ, ਇਸ ਤਰ੍ਹਾਂ ਏਡੀ ਕਿਰਪਾ ਹੋਈ ਉੱਥੇ ਗੁਰੂ ਬਾਬਾ ਜੀ ਨੇ ਫਿਰ ਉੱਥੇ ਕਿਰਪਾ ਕੀਤੀ ਆ ਕਿ ਬਾਲ ਆਪ ਜੀ ਦੇ ਘਰ ਵਿੱਚ ਖੇਡੇਗਾ। ਇਹ ਮੁਰਾਦ ਮਨ ਵਿੱਚ ਲੈ ਕੇ ਅਰਜ਼ ਗੁਜ਼ਾਰਨ ਗਏ ਸੀ। ਬਾਬਾ ਜੀ ਨੇ ਅਸੀਸ ਦਿੱਤੀ, ਰਾਏ ਤੁਸਾਂ ਦੀ ਮੁਰਾਦ ਸਮਝੋ ਪੂਰੀ ਹੋਈ, ਸ਼ੰਕਾ ਨਾ ਕਰਨਾ। ਸਮਾਂ ਪਿਆ, ਸਾਲ ਬਾਅਦ ਬਾਬਾ ਜੀ ਦੇ ਬਚਨਾਂ ਨਾਲ ਰਾਏ ਸਾਹਿਬ ਦੇ ਘਰੇ ਬੇਟੇ ਦਾ ਜਨਮ ਹੋਇਆ। ਸਰਦਾਰ ਇੰਨਾ ਖੁਸ਼ ਸੀ, ਦਾਵਤ ਦਿੱਤੀ ਬੜੀ ਵੱਡੀ, ਬਹੁਤ ਨਵਾਬ ਆਏ, ਬੜਾ ਕੁਝ ਹੋਇਆ, ਬੜਾ ਜਸ਼ਨ ਮਨਾਇਆ ਗਿਆ, ਪਿੰਡ ਦੇ ਲੋਕ ਆਏ ਆ ਜੀ। ਜਿੱਥੇ ਪਿੰਡ ਦੇ ਲੋਕਾਂ ਵਿੱਚ ਮਠਿਆਈਆਂ ਵੰਡ ਕੇ ਦਾਵਤ ਦੇ ਕੇ ਉਹਨਾਂ ਨੂੰ ਖੁਸ਼ੀ ਦਿੱਤੀ ਰਾਏ ਜੀ ਨੇ, ਉੱਥੇ ਉਦੋਂ ਇੰਨੇ ਖੁਸ਼ ਹੋਏ ਆਪਣੀ ਅੱਧੀ ਜ਼ਮੀਨ ਸਾਢੇ ਸੱਤ ਸੌ ਮੁਰੱਬਾ ਹਜ਼ਰਤ ਬਾਬਾ ਨਾਨਕ ਜੀ ਦੇ ਨਾਮ ਇੰਤਕਾਲ ਤਬਦੀਲ ਕਰਨ ਦੇਣ ਦਾ ਐਲਾਨ ਕੀਤਾ। ਸੋ ਉਦੋਂ ਤੋਂ ਸਾਢੇ ਸੱਤ ਸੌ ਮੁਰੱਬਾ ਬਾਬਾ ਜੀ ਦੇ ਨਾਮ ਦੇ ਅਜੇ ਤੱਕ ਤੁਰਿਆ ਆਉਂਦਾ ਹੈ ਸਾਧ ਸੰਗਤ ਜੀ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਹੌਲੀ ਹੌਲੀ ਕੁਝ ਲੋਕਾਂ ਦੇ ਉੱਪਰ ਮਾਇਆ ਵੀ ਪਈ। ਕੁਝ ਸਾਲ ਪਹਿਲਾਂ ਉਹਨਾਂ ਨੇ ਇਹ ਇੱਕ ਕੇਸ ਵੀ ਕਰ ਦਿੱਤਾ ਕਿ ਇਹ ਜ਼ਮੀਨ ਜਿਹੜੀ ਹੈ ਸਾਡੀ ਹੈ, ਨਜਾਇਜ਼ ਕਬਜ਼ੇ ਉਹਦੇ 'ਤੇ ਕਰ ਲਏ। ਅਤੇ ਉਹਨਾਂ ਨੇ ਕੇਸ ਲਾਇਆ ਕਿ ਸਾਡੇ ਜਿਹੜੇ ਬਜ਼ੁਰਗ ਸੀ ਰਾਏ ਬੁਲਾਰ ਜੀ, ਉਹਨਾਂ ਨੇ ਭਾਵੁਕ ਹੋ ਕੇ ਜ਼ਮੀਨ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਕਰ ਦਿੱਤੀ ਸੀਗੀ, ਇਹਦੇ ਹੱਕਦਾਰ ਤਾਂ ਅਸੀਂ ਹਾਂ, ਕਾਬਜ਼ ਕਾਸ਼ਤਕਾਰ ਵੀ ਖੁਦ ਹਾਂ, ਸਾਡੇ ਨਾਮ ਇੰਤਕਾਲ ਤਬਦੀਲ ਹੋਵੇ। ਅਤੇ ਬਹੁਤ ਉੱਥੇ ਬਹਿਸਾਂ ਹੋਈਆਂ, ਚਾਰ ਸਾਲ ਮੁਕੱਦਮਾ ਵੀ ਚੱਲਦਾ ਰਿਹਾ। ਫੈਸਲੇ ਦੀ ਤਰੀਕ ਆਈ, ਫੈਸਲਾ ਫਿਰ ਉਹਨਾਂ ਦੇ ਖਿਲਾਫ ਹੋਇਆ। ਜੱਜ ਨੇ ਵੀ ਕਹਿ ਦਿੱਤਾ, ਭਾਈ ਦੇਖੋ ਤੁਸੀਂ ਗਲਤ ਕੰਮ ਛੇੜ ਬੈਠੇ ਹੋ, ਜਿਨ੍ਹਾਂ ਫਕੀਰਾਂ ਉੱਪਰ ਮੁਕੱਦਮੇ ਦਾਇਰ ਕੀਤੇ ਆ, ਗੁਰੂ ਨਾਨਕ ਜੀ ਤੋਂ ਮੁਰਾਦਾਂ ਮੰਗਦੇ ਤਾਂ ਠੀਕ ਸੀ, ਤੁਸੀਂ ਇਹ ਕਰਨਾ ਨਹੀਂ ਸੀ। ਹੁਣ ਤੁਸੀਂ ਕਰਦੇ ਆ ਤਾਂ ਹੁਣ ਕੋਈ ਗੱਲ ਨਹੀਂ, ਤੇ ਤੁਸੀਂ ਹਾਰ ਵੀ ਜਾਣਾ। ਇਉਂ ਕਰੋ, ਆਪਣੀ ਅਪੀਲ ਜਿਹੜੀ ਆ ਇਹਨੂੰ ਪਿੱਛੇ ਲੈ ਲਓ, ਜਿਹੜੀ ਵੀ ਤੁਸੀਂ ਕੀਤੀ ਆ, ਇਹ ਕੇਸ ਵਾਪਸ ਲੈ ਲਓ ਤਾਂ ਚੰਗੇ ਰਹੋਗੇ। ਫਿਰ ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਜਿਹੜਾ ਸੀ ਸਾਧ ਸੰਗਤ ਜੀ ਉੱਥੋਂ ਵਾਪਸ ਲੈ ਲਿਆ ਸੀਗਾ। ਜੇ ਉਹ ਨਾ ਵੀ ਲੈਂਦੇ, ਉਹਨਾਂ ਨੇ ਮੁਕੱਦਮਾ ਹਾਰ ਜਾਣਾ ਸੀਗਾ। ਫਿਰ ਉਹ ਕਹਿੰਦੇ ਸ਼ੁਕਰ ਆ, ਗਲਤੀ ਅਸੀਂ ਮੰਨ ਲਈ ਆ, ਇਹ ਦੁਨੀਆ ਵੀ ਜਾਣੀ ਸੀ ਨਹੀਂ ਦੀਨ ਵੀ, ਹੁਣ ਦੋਵੇਂ ਬਚ ਗਏ ਆ। ਹੁਣ ਅਗਲੀ ਦਰਗਾਹ ਦੇ ਵਿੱਚ ਇਹਨਾਂ ਦਰਵੇਸ਼ਾਂ ਸਾਹਮਣੇ ਖਲੋ ਕੇ ਗੁਨਾਹਾਂ ਦੀ ਮਾਫੀ ਮੰਗਣ ਜੋਗੇ ਰਹਿ ਗਏ ਆ। ਉਹ ਬੜੇ ਰਹਿਮ ਦਿਲ ਆ ਬਾਬਾ ਨਾਨਕ ਜੀ, ਮਾਫ ਕਰ ਦੇਣਗੇ। ਇਸ ਕਰਕੇ ਗਲਤੀਆਂ ਹੋ ਜਾਂਦੀਆਂ। ਤਾਂ ਹੁਣ ਉਹ ਜਿਹੜੇ ਖੇਤ ਆ ਨਾ, ਉੱਥੇ ਬਾਬਾ ਨਾਨਕ ਜੀ ਆਪ ਹੀ ਵਾਹੀ ਕਰਦੇ ਆ।
ਮੇਰੇ ਕਹਿਣ ਦਾ ਭਾਵ ਮਾਲ ਰਿਕਾਰਡ ਦੇ ਅਨੁਸਾਰ ਇਹਨਾਂ ਮੁਰੱਬਿਆਂ ਵਿੱਚ ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਆ। ਸਾਢੇ ਸੱਤ ਸੌ ਮੁਰੱਬਾ ਇੱਥੇ ਉਹੀ ਖੇਤੀ ਕਰੀ ਜਾਂਦੇ ਨੇ, ਰਿਕਾਰਡ ਵਿੱਚ ਉਹਨਾਂ ਦਾ ਨਾਮ ਹੀ ਬੋਲੀ ਜਾਂਦਾ। ਤਾਂ ਇਸ ਤਰ੍ਹਾਂ ਸਾਨੂੰ ਵੀ ਸ਼ਰਨ ਲੈਣੀ ਚਾਹੀਦੀ ਆ। ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਸੋ ਇਹ ਜਿਹੜਾ ਮੁਕੱਦਮਾ ਹੈ ਨਾ ਗੁਰਮੁਖ ਪਿਆਰਿਓ, ਇਹ ਚੱਲਿਆ ਸੀਗਾ, ਪਰ ਮੁਕੱਦਮਾ ਉਹਨਾਂ ਨੇ ਵਾਪਸ ਲੈ ਲਿਆ ਸੀਗਾ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਗੁਰੂ ਨਾਨਕ ਸਾਹਿਬ ਜੀ ਨਾਲ ਮੱਥਾ ਨਹੀਂ ਲਾ ਸਕਦੇ। ਇਹ ਮੁਕੱਦਮੇ ਦੇ ਬਾਬਤ ਤੇ ਉਹ ਡਾਕਟਰ ਹਰਪਾਲ ਸਿੰਘ ਜੀ ਪੰਨੂ, ਉਹਨਾਂ ਨੇ ਜਾਣਕਾਰੀ ਵੀ ਇਕੱਠੀ ਕੀਤੀ ਸੀਗੀ। ਦੋ ਦਸੰਬਰ ਦੋ ਹਜ਼ਾਰ ਅੱਠ ਨੂੰ ਇਹ ਜਾਣਕਾਰੀ ਮਿਲੀ ਕਿ ਤਲਵੰਡੀ ਨਨਕਾਣਾ ਸਾਹਿਬ ਦੇ ਵਸਨੀਕ ਸਰਵਰ ਭੱਟੀ ਤੇ ਹੋਰ ਉਹਨਾਂ ਵੱਲੋਂ ਮੁਕੱਦਮਾ ਦਾਇਰ ਕੀਤਾ ਗਿਆ ਸੀਗਾ। ਇਹ ਆਦਮੀ ਦੀ ਫਿਰ ਦੋ ਹਜ਼ਾਰ ਚਾਰ ਦੇ ਵਿੱਚ ਮੌਤ ਹੋ ਗਈ ਸੀਗੀ। ਪਾਕਿਸਤਾਨ ਦੀ ਪਾਰਲੀਮੈਂਟ ਦਾ ਮੈਂਬਰ ਰਾਏ ਬਸ਼ੀਰ ਭੱਟੀ ਵੀ ਇਸ ਮੁਕੱਦਮੇ ਵਿੱਚ ਸ਼ਾਮਲ ਹੋਇਆ, ਉਹ ਵੀ ਨਹੀਂ ਹੁਣ ਰਿਹਾ। ਉਹਨਾਂ ਦਾ ਪੁੱਤਰ ਰਾਏ ਜਹਾਨ ਖਾਨ ਇਸ ਵਕਤ ਪੰਜਾਬ ਵਿਧਾਨ ਸਭਾ ਦਾ ਮੈਂਬਰ ਆ। ਸਰਵਰ ਭੱਟੀ ਦੇ ਦੋ ਬੇਟੇ ਆ, ਵੱਡਾ ਸੈਯਦ ਉੱਲਾ ਭੱਟੀ ਤੇ ਛੋਟਾ ਪੱਪੀ ਭੱਟੀ। ਬਸ਼ੀਰ ਦਾ ਭਰਾ ਰਸ਼ੀਦ ਆ, ਹੁਸੈਨ ਖਾਨ ਭੱਟੀ ਅਜੇ ਕਾਇਮ ਆ। ਉਹ ਤੋਂ ਪਤਾ ਲੱਗੀ ਸੀ ਸਾਰੀ ਗੱਲ। ਪ੍ਰੋਫੈਸਰ ਸਾਹਿਬ ਨੇ ਦੱਸਿਆ ਵੀ ਹਾਈ ਕੋਰਟ ਲਾਹੌਰ ਦੇ ਜੱਜ ਨੇ ਜਿਹਨੇ ਫੈਸਲਾ ਸੁਣਾਇਆ, ਉਹਦਾ ਨਾਮ ਸੀ ਜਸਟਿਸ ਜਨਾਬ ਸ਼ੌਕਤ ਹੁਸੈਨ ਖਾਨ ਤੇ ਸਿਰਨਾਮਾ ਹੈ ਮਕਾਨ ਨੰਬਰ ਇੱਕ ਸੌ ਚਾਰ ਆ ਉਹਦਾ, ਕਨਾਲ ਵਿਊ ਆ, ਲਾਹੌਰ, ਪਾਕਿਸਤਾਨ। ਹੋਰ ਜਾਣਕਾਰੀ ਪ੍ਰੋਫੈਸਰ ਸਾਹਿਬ ਨੇ ਇਕੱਠੀ ਕੀਤੀ ਆ। ਕੁਝ ਮੁਸ਼ਕਲਾਂ ਆਉਂਦੀਆਂ ਹੁੰਦੀਆਂ ਨੇ ਜਦੋਂ ਆਪਾਂ ਇਹ ਖੋਜ ਦੇ ਰਾਹ 'ਤੇ ਤੁਰਦੇ ਹਾਂ, ਪਰ ਗੁਰੂ ਕਿਰਪਾ ਕਰੇ ਸਭ ਕੁਝ ਮਿਲ ਜਾਂਦਾ ਹੈ। ਇਸ ਕਰਕੇ ਤੇ ਇਹ ਸੂਚਨਾ ਜਿਹੜੀ ਮਿਲੀ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖ ਦਿੱਤੀ ਆ। ਜਨਮ ਸਾਖੀਆਂ ਦੀ ਕਥਾ ਇਹ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਰਾਏ ਬੁਲਾਰ ਸਾਹਿਬ ਜੀ ਨੂੰ ਪੁੱਤਰ ਦੀ ਦਾਤ ਬਖਸ਼ੀ। ਇੰਨੀ ਜ਼ਮੀਨ ਉਹਨਾਂ ਨੇ ਬਾਬੇ ਦੇ ਨਾਮ ਕੀਤੀ, ਸਾਢੇ ਸੱਤ ਸੌ ਮਰੱਬਾ। ਬਹੁਤ ਵੱਡੀ ਗੱਲ ਆ ਆਪਣੇ ਆਪ ਦੇ ਵਿੱਚ, ਇਹ ਬਹੁਤ ਜ਼ਿਆਦਾ ਵੱਡੀ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਹੋਈ ਵਿਚਾਰ ਹਿਰਦਿਆਂ 'ਚ ਵਸੇ। ਬਾਬਾ ਨਾਨਕ ਜੀ ਦਾ ਜੋ ਨਾਮ ਹੈ ਇਹ ਦੁਨੀਆ ਤੇ ਤਾਰਨਹਾਰ ਆ, ਕਲਯੁਗ ਦੇ ਵਿੱਚੋਂ ਤਾਰਨ ਵਾਲਾ ਹੈ। ਤਾਂ ਸਾਨੂੰ ਵੀ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪਣਾ ਚਾਹੀਦਾ, ਜਿਵੇਂ ਰਾਏ ਬੁਲਾਰ ਸਾਹਿਬ ਜੀ ਨੇ ਜਪਿਆ ਸੀ। ਇਸੇ ਤਰ੍ਹਾਂ ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।